ਇਹ ਕੋ ਹਾਈ ਕੋਰਟ ਦਾ ਆਰਡਰ ਹੈ ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਾਓ ਤੇ ਅਸੀਂ ਜਿਹੜੀ ਸਤਿ ਭਾਵਨਾ ਗਰੁੱਪ ਹੈ ਜਾਂ ਜਿੰਨੇ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀਗਾ ਉਹਨਾਂ ਤੇ ਜਿਹੜੇ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਆ ਬੰਦੇ ਦੋਸ਼ੀ ਇਹ ਚ ਉਹਨਾਂ ਨੇ ਆਪਣੀ ਜਾਂਚ ਦੇ ਵਿੱਚ ਮੰਨਿਆ ਤੇ ਅਸੀਂ ਉਹਨਾਂ ਤੇ ਐਫਆਈਆਰ ਕਰੀ ਐਫਆਈਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦਾ ਲੈਣ ਦੇਣ ਦਾ ਸਾਬ ਹੈ ਪੈਸਿਆਂ ਦਾ ਤਾਂ ਕੋਈ ਵੀ ਨਹੀਂ ਮੇਰੇ ਖਿਦ ਵਿੱਚ ਤੁਹਾਡੇ ਵਿੱਚ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਵੀ ਉਹਦੇ ਪੈਸੇ ਕਿ ਸਰੂਪ ਕਿੱਧਰ ਗਏ ਉਹੋ ਜਿਹੜੀ ਐਸਆਈਟੀ ਬਣਾਈ ਹੈ ਨਾ ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਐਸੀ ਲੱਭਣ ਵਾਲੀ ਤਾਂ ਨਹੀਂ ਬਣਾਈ ਨਾ ਉਹ ਇਹਨੂੰ ਡਾਇਵਰਟ ਕਰਨਾ ਚਾਹੁੰਦੇ ਨੇ ਤੇ ਹਜੇ ਮਤਲਬ ਜਿਹੜੇ ਹੁਣ ਚ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਹਜੇ ਪੁਲਿਸ ਰਿਮਾਂਡ ਦੇ ਨੇ ਫਿਰ ਰਿਪੋਰਟ ਬਣਾਉਂਦੀ ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ ਹਨਾ ਉਹ ਤਾਂ ਫਿਰ ਚੋਰ ਦੇ ਦਿਲ ਚ ਪਾਲਾ ਹੁੰਦਾ ਮੈਨੂੰ ਲੱਗਦਾ ਹੁਣ ਆ ਵੀ ਮੈਨੂੰ ਫੜਨਗੇ ਜਦ ਜ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸਮ ਕਾਲ ਅਸੀਂ ਕੋਈ ਇਹਦੇ ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ ਨਾ ਕੋਈ ਬੰਥਾ ਲਾਉਣ ਵਾਲੀ ਗੱਲ ਹੈਨਾ ਮੈਨੂੰ ਬੁਲਾਇਆ ਮੈਨੂੰ ਮੈਂ ਨੀਮਾ ਹੋ ਕੇ ਜਾਊਂਗਾ ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ ਸਟੇਟਮੈਂਟ ਮੇਰੀ ਲੋੜ ਤਾਂ ਦਿੱਤੀ ਮੈਂ ਉਹ ਦੱਸ ਦਊਂਗਾ ਮੈਨੂੰ ਸਪਸ਼ਟ ਕਰਨ ਲਈ ਭੇਜਿਆ ਮੇਰਾ ਸਪਸ਼ਟੀ ਕਰਨ ਲਈ ਮੈਂ ਸਪਸ਼ਟਾ ਕਰਕੇ ਆਊਂਗਾ ਹੈਨਾ ਮੈਂ ਜਿੰਨਾ ਕੋ ਉਹਨਾਂ ਨੇ ਮੈਂ ਉਹਨਾਂ ਨੂੰ ਪਰਦੇਸ ਤੋਂ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ ਦੋ ਬੰਦਿਆਂ ਕਰਕੇ ਆਪ ਹੀ ਇਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾ ਕਾਰਜ ਕਰਤਾ ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ 파ਟਨਰ ਨੇ ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ ਉਹ ਹਜੇ ਵੀ ਉਹਨਾਂ ਦੋ ਦਾ ਸਪਾਂਸਰਡ ਕਮਰੇ ਨੇ ਹਨ ਇੱਥੋਂ ਤਾਂ ਫਿਰ ਸਿੱਧੀ ਹੁੰਦਾ ਨਾ ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ ਕਿਵੇਂ ਕਿੱਥੋਂ ਪਰ ਹਾਂ ਨਾਏ ਕੋਈ ਮੈਂ ਕੋਈ ਹਸਾਬ ਲੈਣ ਚੱਲੇ ਮੈਂ ਤਾਂ ਹਸਾਬ ਦੇਣ ਚੱਲੇ ਮੈਂ ਤਾਂ ਆਪਣਾ ਹਸਾਬ ਦੇਣ ਚੱਲੇ ਮੈਂ ਹਸਾਬ ਲੈਣ ਕਦੋਂ ਚੱਲਿਆ ਮੈਂ ਕੌਣ ਉਹ ਨਹੀਂ ਹਸਾਬ ਮੰਗਣ ਵਾਲਾ ਹਾਂ ਇਹਨਾਂ ਕਹੇ ਵੀ ਪ੍ਰਧਾਨ ਜੀ ਨੇ ਆਪ ਕਿਹਾ ਐਸਜੀਪੀ ਸਿਪਰਾ 10 20 ਘਟਾਲੇ ਤਾਂ ਸਾਡੇ ਹੁੰਦੇ ਫਿਰ ਇਹ ਕੀ ਹੈ ਇਹ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ ਪੁਲਿਸ ਦੀ ਸਾਡੇ ਤੇ ਲਾਗੂ ਨਹੀਂ ਹੁੰਦੀ ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਂਦੇ ਆ ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰਉਂਦੀ ਸੀ ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਉਹ ਕੋਈ ਹੋਰ ਪੁਲਿਸ ਹੈ ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਆ ਨਾ ਨਾੜਿਕ ਜਦੋਂ ਤਾਂ ਆਪ ਵਰਤਲਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ ਚ ਆ ਜਾਂਦੇ ਨੇ ਜਦੋਂ ਕੋਈ ਇੱਧਰ ਨੂੰ ਕੋਈ ਜਾਂ ਚੋਲੇ ਖਾਂਦਾ ਸੀ ਕਾਨੂੰਨ ਦੇ ਧਾਰੇ ਚ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਕੱਢ ਕੇ ਰੋਟੀ ਚੋਂ ਰੋਟੀ ਕੱਢ ਕੇ ਦਸਵੰਦ ਕੱਢ ਕੇ ਸ਼ਰਧਾ ਨਾ ਟਿਕਉਂ। ਹਰ ਇੱਕ ਨੂੰ ਹੱਕ ਹੈ ਕਿ ਵੀ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਦ ਹੈ ਉਹ ਉਹਦਾ ਕਿੱਥੇ ਜਾ ਰਿਹਾ। ਚੋਣਕ ਮਿਲਦੀ ਨੇ ਚੋਣਾਂ ਵੀ ਬਹੁਤ ਸਾਰਾ ਪੜਾਉਂਦਾ 14 ਸਾਲ 14 ਸਾਲ ਪੂਰੀ ਕਿਹਾ ਹੈਗਾ ਬੋਲ ਰਿਹਾ ਉਹ ਵੀ ਉਹਾਰੇ ਇਹਨਾਂ ਨੂੰ ਵੀ ਇਹ ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣੇ ਇਹਨਾਂ ਨੇ ਇਹ ਇਹਨਾਂ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾਂ ਕਰਾ ਲਓ ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਭੀ ਫੇਰ ਬਣ ਗਈ ਉਹਦੇ ਚ ਬਹੁਤ ਸਾਰੇ ਤਾਂ ਮੇਰੇ ਖਿਆਲ ਚ ਦੁਨੀਆ ਚ ਨਹੀਂ ਰਹੇ ਮੈਂਬਰ ਹਨਾ ਬਹੁਤ ਸਾਰੇ ਬਾਹਰ ਵੀ ਚਲੇ ਗਏ ਹਨਾ ਤਾਂ ਮਤਲਬ ਅਚਕ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਦ ਹੈ ਜੀ 14 ਸਾਲ ਪਹਿਲਾਂ ਚੁਣੀ ਹੋਈ ਸੰਸਦ ਹੈ ਜੀ ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਰ ਪੈਦਾ ਕਰ ਰਿਹਾ ਜਾਂ ਟਕਰਾਓ ਕਰ ਰਿਹਾ ਹੁਣ ਮੈਂ ਬਹੁਤ ਸਾਰੇ ਮੈਂ ਵੀ ਵੀਡੀਓ ਦੇਖੀਏ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ ਮੈਂ ਜਾਊਂਗਾ ਕੋਈ ਗੱਲ ਨਹੀਂ ਮੈਂ ਅਸੀਂ ਮੱਥਾ ਟੇਕ ਕੇ ਆਉਨੇ ਆ ਉਹ ਗਏ ਨਹੀਂ ਉਹਨਾਂ ਦੀ ਮਰਜ਼ੀ ਹੈ ਜੀ ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ ਮੈਂ ਜਾਊਂਗਾ